ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਇੱਥੇ ਆਏ ਹੋਏ ਆ ਪੁਰਤਗਾਲ ਦੇ ਵਿੱਚ ਤੇ Marinha Grande ਆਪਾਂ ਹੈਗੇ ਆ, ਜਿੱਥੇ ਪਿਛਲਾ ਵਲੌਗ ਐਂਡ ਕੀਤਾ ਸੀ। ਤੇ ਲਓ ਜੀ, ਮਿਲੋ ਜਸਕਰਨ ਨੂੰ। ਤੇ ਇਹ ਜਸਕਰਨ ਆਪਣੀ ਭੂਆ ਦਾ ਮੁੰਡਾ, ਇਹ ਇੱਥੇ ਹੀ ਰਹਿੰਦਾ। ਤੇ ਅਸੀਂ ਚੱਲੇ ਆ ਇਹਦੇ ਕਾਰ ਵਾਸ਼ ਤੇ, ਇੱਥੇ ਲੱਗ ਗਈ ਹੈ ਕਾਰ ਵਾਸ਼ ਇਸੇ ਸ਼ਹਿਰ ਦੇ ਵਿੱਚ। ਤੇ ਚੈੱਕ ਕਰੋ ਜੀ ਸ਼ਹਿਰ ਦਾ ਵਿਊ। ਸ਼ਹਿਰ ਇੱਕ ਤਰ੍ਹਾਂ ਦਾ ਪਿੰਡ ਆ, ਉੱਦਾਂ ਸ਼ਹਿਰ ਵਾਂਗੂ ਹੀ ਆ। ਬਹੁਤ ਵਧੀਆ ਏਰੀਆ ਇਹ, ਸ਼ਾਂਤ। ਇੱਥੇ ਉਹ ਮੇਲਾ ਚੱਲਦਾ ਜਿਹੜਾ ਕੱਲ੍ਹ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ। ਤੇ ਚਲੋ ਦਿਖਾਉਣੇ ਆ ਅੱਜ ਤੁਹਾਨੂੰ ਜਿੱਦਾਂ ਜਿੱਦਾਂ ਵੀ। ਅੱਜ ਉੱਦਾਂ ਵੈਸੇ ਫ੍ਰੀ ਆ, ਕੋਈ ਏਡਾ ਹੈ ਨਹੀਂ ਕੰਮ। ਲਓ ਜੀ, ਇਹ ਉਹੀ ਜਗ੍ਹਾ ਜਿਹੜੀ ਤੁਸੀਂ ਪਿਛਲੇ ਵਲੌਗ ਦੇ ਵਿੱਚ ਦੇਖੀ ਆ, ਰਾਤ ਨੂੰ ਸ਼ੋਅ ਲੱਗਾ ਸੀ ਜਿੱਥੇ। ਐਤਕੀ ਉੱਦਾਂ ਥੋੜ੍ਹਾ ਵਧੀਆ ਕੀਤਾ ਪਿਛਲੇ ਸਾਲ ਨਾਲੋਂ, ਮਤਲਬ ਵਧੀਆ ਨਿਆਣਿਆਂ ਦੇ ਖੇਲਣ ਖੂਲਣ ਲਈ ਵੀ ਸਾਰਾ ਕੁਝ ਬਣਾਇਆ। ਉੱਧਰ ਵੀ ਸ਼ਾਪਾਂ।
Estava a ver que não dava nada.
ਆਹ ਉਹੀ ਸਟੇਜ ਜਿੱਥੇ ਰਾਤੀ ਸ਼ੋਅ ਲੱਗਾ ਸੀ।
Era espetacular eu agora cair, não era? É muito baixinho para eu cair, não?
ਧੁੱਪ ਚੈੱਕ ਕਰੋ, ਇੱਥੇ ਲੋਕ ਖੜੇ ਛਤਰੀਆਂ ਲੈ ਕੇ, ਗਰਮੀ ਬਹੁਤ।
Oremos. Guiai, Senhor, com o vosso Espírito aqueles que alimentais com o corpo e o sangue do vosso Filho, de modo que, dando testemunho de vós, não só com palavras, mas em obras e verdade, mereçamos entrar no reino dos céus, por Cristo nosso Senhor. É assim que terminamos com um coração cheio de esperança, seja nesta geração, seja na que vem, seja até na geração dos mais velhinhos, que ainda tem muito para dar, muita experiência, para que de facto toda esta experiência.
Check ਕਰੋ ਜੀਪ। ਤੇ ਆਪਾਂ ਪਹੁੰਚ ਚੱਲੇ ਬਸ ਕਾਰ ਵਾਸ਼ ਲੱਗ ਗਈ ਆ, ਘਰੋਂ ਦੋ ਤਿੰਨ ਕੁ ਮਿੰਟ ਲੱਗਦੇ ਆ।
ਇੱਥੇ ਤਾਂ ਖਾਲੀ ਬਗਲ ਜਿਹਾ ਬਹੁਤ ਪਿਆ ਹਨਾ ਇੱਦਾਂ। ਹੂੰ ਘਰ ਬੜੇ ਸੋਹਣੇ ਸੋਹਣੇ ਖੁੱਲੇ ਖੁੱਲੇ ਘਰ ਵਾ, ਖੁੱਲੇ ਡੁੱਲੇ ਐਨ। ਪਰ ਪਿੰਡਾਂ ਦੇ ਵਿੱਚ ਫਿਰ ਇਦਾਂ ਖੁੱਲੇ ਡੁੱਲੇ ਹੁੰਦਾ ਮਾਹੌਲ ਵਧੀਆ, ਸ਼ਹਿਰਾਂ ਦੇ ਵਿੱਚ ਹੀ ਹੁੰਦੇ ਘਰ ਭੀੜੇ, ਇੱਥੇ ਤਾਂ ਖੁੱਲੇ ਖੁੱਲੇ ਘਰ ਆ, ਵਧੀਆ ਸੋਹਣਾ ਏਰੀਆ। ਹੁਣ ਅੱਜ ਤਾਂ ਧੁੱਪ ਬਹੁਤ ਆ, ਸ਼ਾਮ ਨੂੰ ਤੇ ਸਵੇਰ ਨੂੰ ਦੇਖਣ ਵਾਲਾ ਹੁੰਦਾ। ਤੇ ਲਓ ਜੀ, ਆਪਾਂ ਪਹੁੰਚ ਗਏ ਤੇ ਕਾਰ ਵਾਸ਼ ਤੇ, ਲਿੰਪਾਜ਼ਾ ਆਟੋ। ਇਹ ਆਹ ਰੋਡ ਆ, ਰੋਡ ਤੋਂ ਇੱਧਰ ਮੁੜਦੇ ਸਾਰ ਨਾਲ ਹੀ ਆ ਕਾਰਨਰ ਤੇ। ਅੱਜ ਹੈਗਾ ਸੰਡੇ ਤੇ ਅਸੀਂ ਅੱਜ ਉੱਦਾਂ ਹੀ ਇੱਧਰ ਨੂੰ ਆ ਗਏ। ਖੁੱਲਾ ਡੁੱਲਾ ਏਰੀਆ ਹੈ ਕਾਫੀ, ਇੱਥੇ ਗੱਡੀਆਂ ਧੋਂਦੇ ਆ। ਆਹ ਦਫ਼ਤਰ ਆ, ਵਾਹ ਜੀ, ਕਰੋ ਚੈੱਕ, ਸਾਰੀਆਂ ਚੀਜ਼ਾਂ ਅਵੇਲੇਬਲ ਆ। ਪਰਫਿਊਮ ਗੱਡੀਆਂ 'ਚ ਰੱਖਣ ਲਈ, ਆਹ ਸ਼ੀਸ਼ਾ ਟੰਗਣ ਨੂੰ। ਤੇ ਜੇ ਕੋਈ ਮੇਰਾ ਵੀਰ ਭਰਾ ਇੱਥੇ ਮੇਰੀ ਦੇਖਦਾ ਵੀਡੀਓ ਤਾਂ ਜ਼ਰੂਰ ਇੱਥੇ ਆ ਕੇ ਚੈੱਕ ਕਰਿਓ, ਗੇੜਾ ਕੱਢ ਕੇ ਜਾਇਓ। ਤੇ ਕਾਰ ਵਾਸ਼ ਦਾ ਨਾਮ ਜਿਹੜਾ ਹੈਗਾ ਫਾਈਵ ਰਿਵਰ ਕਾਰ ਵਾਸ਼। ਆਹ ਕਾਰਡ ਆ ਇਹਦਾ, ਇੱਕ ਦੋ ਤਿੰਨ। ਅੱਛਾ, ਜੇ ਤੁਸੀਂ ਪੰਜਵੀਂ ਵਾਰ ਗੱਡੀ ਧਵਾਉਂਗੇ ਤੁਹਾਨੂੰ ਫਿਫਟੀ ਪਰਸੈਂਟ ਡਿਸਕਾਊਂਟ ਵੀ ਮਿਲੂਗਾ। ਲਓ ਜੀ, ਵਧੀਆ ਆ। ਲਓ ਜੀ, ਆ ਜਿਹੜੇ ਤੁਸੀਂ ਪਟਾਕੇ ਦੇਖੇ ਆ, ਇਹ ਆਪਣੇ ਆਉਣ ਦੀ ਖੁਸ਼ੀ 'ਚ ਵਜਾਏ ਗਏ ਆ। ਨਹੀਂ ਨਹੀਂ, ਇਹ ਜਿਹੜਾ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ, ਖੁੱਲਾ ਅਖਾੜਾ ਚੱਲਦਾ ਸੀ ਜਿਹੜਾ, ਤੇ ਮੈਨੂੰ ਲੱਗਦਾ ਉਹਨਾਂ ਰਾਤੀ ਖਰੇ ਚੇਤਾ ਭੁੱਲ ਗਿਆ, ਉਹ ਵਜਾਏ ਹੋਣੇ ਨਹੀਂ। ਇਹ ਹੁਣ ਤੁਹਾਨੂੰ ਅਗਲੇ ਵਲੌਗ 'ਚ ਦੇਖਣ ਨੂੰ ਮਿਲਣਗੇ।
ਲਓ ਜੀ, ਆ ਇੱਥੇ ਮਰੀਨਾ ਗ੍ਰਾਂਦੇ ਦੇ ਚੌਂਕ ਦੇ ਵਿੱਚ ਲਾਈ ਹੋਈ ਆ ਮੂਰਤੀ, ਤੇ ਇਹ ਮੈਂ ਕੱਲ੍ਹ ਵੀ ਦੇਖੀ ਸੀ। ਬੜਾ ਵਧੀਆ ਬਣਾਇਆ ਸਟੈਚੂ ਜਿਹਾ ਇੱਥੇ ਵੀ। ਆ ਇੱਕ ਪਾਰਕ ਆ ਇੱਧਰ, ਤੇ ਆ ਸਾਹਮਣੇ ਬਰਗਰ ਕਿੰਗ। ਇੱਥੇ ਵੀ ਇੱਥੇ ਆਪਣੇ ਇੰਡੀਅਨ ਜ਼ਿਆਦਾ ਹੈਗੀ ਆ ਤਬਕਾ ਆਪਣਾ ਇੰਡੀਅਨ ਬੰਦਿਆਂ ਦਾ। ਹਰਿਆ ਭਰਿਆ ਬਹੁਤ ਆ ਇਹ, ਇਹ ਜਿੰਨਾ ਵੀ ਏਰੀਆ ਸਾਰਾ ਹਰਿਆ ਭਰਿਆ, ਹਰਿਆਲੀ ਬਹੁਤ ਆ। ਤੇ ਆਪਾਂ ਹੁਣ ਚੱਲੇ ਆ ਮਾੜਾ ਜਿਹਾ ਇੱਕ ਸਟੋਰ ਨੂੰ, ਥੋੜ੍ਹਾ ਜਿਹਾ ਸਮਾਨ ਜਿਹਾ ਲੈਣਾ ਕਹਿੰਦੇ। ਤੇ ਲਓ ਜੀ, ਆ ਕਲਰਫੁੱਲ ਬਿਲਡਿੰਗਾਂ ਚੈੱਕ ਕਰੋ, ਡਿਫਰੈਂਟ ਡਿਫਰੈਂਟ ਕਲਰ। ਇਹ ਇੱਕ ਕਹਿੰਦੇ ਮਿਊਜ਼ੀਅਮ ਆ ਪੁਰਾਣੇ ਸਮੇਂ ਦਾ। ਇੱਥੇ ਪੁਰਾਣੇ ਮ- ਕੱਚ ਦਾ ਸਮਾਨ ਜ਼ਿਆਦਾ ਪਿਆ, ਤੇ ਕਹਿੰਦੇ ਪੁਰਾਣੇ ਟਾਈਮ ਦੇ ਵਿੱਚ ਇਸ ਸ਼ਹਿਰ ਨੂੰ ਸ਼ੀਸ਼ੇ ਦਾ ਸ਼ਹਿਰ ਕਹਿੰਦੇ ਸੀ, ਕਿ ਇੰਨਾ ਇੱਥੇ ਜਾਣੀ ਕਿ ਕਾਰੋਬਾਰ ਵੀ ਜ਼ਿਆਦਾ ਕੱਚ ਦਾ ਹੀ ਸੀ, ਭਾਂਡਿਆਂ ਦਾ ਇੱਥੇ ਜਿੱਦਾਂ ਜ਼ਿਆਦਾ ਕਾਰੋਬਾਰ ਸੁਣਦੇ ਆ। ਕਹਿੰਦੇ ਜੇ ਕਿਸੇ ਕਿਸੇ ਹੋਰ ਸ਼ਹਿਰ ਦੇ ਵਿੱਚ ਕੰਮ ਵੀ ਨਹੀਂ ਸੀ ਮਿਲਦਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਤੇ ਇੱਥੇ ਕੰਮ ਮਿਲ ਜਾਂਦਾ ਸੀ। ਇੰਨੀਆਂ ਇੱਥੇ ਮਤਲਬ ਭਾਂਡਿਆਂ ਦੀਆਂ ਫੈਕਟਰੀਆਂ ਵੀ ਹੈਗੀਆਂ ਲਾਗੇ ਛਾਗੇ। ਤੇ ਹੁਣ ਵੀ ਇਹਨੂੰ ਮਰੀਨਾ ਗ੍ਰਾਂਦੇ ਇੰਡਸਟਰੀਅਲ ਜ਼ੋਨਾ ਕਹਿੰਦੇ ਆ। ਇੰਡਸਟਰੀਅਲ ਜ਼ੋਨਾ ਮਤਲਬ ਇੰਡਸਟਰੀਅਲ ਏਰੀਆ ਇਹ। ਤੇ ਜ਼ਿਆਦਾ ਇੱਥੇ ਜਿਹੜਾ ਫੈਕਟਰੀ ਲਾਈਨ ਜਿਹੜੀ ਹੈਗੀ ਹੈ, ਫੈਕਟਰੀਆਂ ਜ਼ਿਆਦੀਆਂ ਇੱਥੇ। ਤੇ ਸੋ ਇਸ ਕਰਕੇ ਆ ਚੈੱਕ ਕਰੋ ਮੇਰੇ ਪਿੱਛੇ ਤੁਸੀਂ, ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਇੱਥੇ। ਸ਼ਾਮ ਦੇ ਪੌਣੇ ਛੇ ਹੋਣ ਲੱਗੇ ਆ ਜੀ, ਤੇ ਦਿਨ ਚੈੱਕ ਕਰੋ ਇਹ ਕਿੰਨਾ ਖੜਾ, ਜਿੱਦਾਂ ਦੁਪਹਿਰਾ ਹੀ ਹੁੰਦਾ ਹਜੇ। ਤੇ ਆ ਮੇਰੇ ਪਿੱਛੇ ਤੁਸੀਂ ਚੈੱਕ ਕਰ ਸਕਦੇ ਆ ਕਿ ਪੁਰਾਣੀਆਂ ਇਮਾਰਤਾਂ ਇੱਥੇ। ਤੇ ਆ ਫੇਰ ਉਹੀ ਮੇਲਾ ਆ ਗਿਆ। ਤੇ ਤੁਹਾਨੂੰ ਹੁਣ ਲੇਕ ਦਿਖਾਲਦੇ ਆ। ਇੱਥੇ ਲੇਕ ਹੈ ਇੱਕ ਬਹੁਤ ਸੋਹਣੀ, ਚੈੱਕ ਕਰੋ।
ਰੌਣਕਾਂ ਚੈੱਕ ਕਰੋ ਇਸ ਸ਼ਹਿਰ ਦੀਆਂ।
Mas olha, mas olha que aqui também é tipo São Pedro.
ਹਾਂਜੀ, ਤੇ ਲਓ ਜੀ, ਇਹ ਸੀ ਅੱਜ ਦੀ ਵੀਡੀਓ। ਇੱਥੇ ਤੱਕ ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਜੇ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਫਿਰ ਆਪਾਂ ਕੰਟੀਨਿਊ ਰੱਖਾਂਗੇ ਵੀਡੀਓ, ਇੱਦਾਂ ਬਣਾਉਂਦੇ ਰਵਾਂਗੇ। ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਹੁਣ ਕਿਸੇ ਨਵੇਂ ਵਲੌਗ ਤੇ ਨਵੇਂ ਸ਼ਹਿਰ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।